ਬਹੁਤ ਮੁਸ਼ਕਿਲਾਂ ਵੀ ਆਂਟ ਜਾਣ ਤੇ ਪਾਣੀ ਦੀ ਮਤਲਬ ਰਹਿਣ ਪੈਣ ਦੀ ਸਾਡਾ ਬਹੁਤ ਮੁਸ਼ਕਲਾ ਹੈ ਕਿ ਤਰ੍ਹਾਂ ਆਈ ਸਾਡੀ ਕੋਈ ਜਮੀਨ ਨਹੀਂ ਕੋਈ ਜ਼ਾਇਦਤ ਨਹੀਂ ਕੋਈ ਸਾਨੂੰ ਆਂਟ ਜਾਣ ਵਾਸਤੇ ਬਹੁਤ ਮੁਸ਼ਕਲਾ ਨਾਹੀਂ ਘਟੇ ਕੋਈ ਜਗਾ ਹੈ ਪਾਰ ਕੋਈ ਸਾਡੇ ਕਿ ਮਤਲਬ ਨਾ ਕੋ ਪੈੜੀ ਹੈ ਨਾ ਕੋ ਜਮੀਨ ਆ ਬਹੁਤ ਮੁਸ਼ਕਲਾ ਕੰਮ ਕਰ ਵੀ ਹੈ ਨਹੀਂ ਆ ਵੇ ਇਹ ਟਾਈਮ ਪਾਸ ਕਰਦੇ ਇੱਕ ਦੂਸਰੇ ਦੇ ਘਰ ਕੰਮ ਕਰਦੇ ਤੇ ਗਰੀਬ ਬਹੁਤ ਮਾੜੇ ਆਹੀ ਬਿਲਕੁਲ ਨਹੀਂ ਲੱਤ ਤੋਂ ਵੀ ਹੈਡਿਕਾਪਟਰ ਮੈਂ ਕੋਈ ਕੰਮ ਕਰ ਨਹੀਂ ਸਕਦੀ ਆਣੇ ਜਣ ਦੀ ਬਹੁਤ ਮੁਸ਼ਕਲ ਰਿਸ਼ਤੇਦਾਰ ਵੀ ਸਾਨੂੰ ਇੰਨਾ ਨਹੀਂ ਰੱਖਦੇ ਦੇ ਨਾ ਕੋਈ ਸਾਡੇ ਕੋਲ ਆਂਦਾ ਜਾਂਦਾ ਆ ਬਹੁਤ ਮੁਸ਼ਕਲ ਆ ਦੋ ਚਾਰ ਦਿਨ ਰਹੇ ਰਹਿੰਦੇ ਆ ਫੇਰ ਆ ਜਾਂਦੇ ਆ ਇੱਧਰ ਕਿੱਥੇ ਜਾਈਏ ਹਰ ਕੋਈ ਸੱਖਾਂ ਦਾ ਪੈਨ ਦਾ ਰੋਕ ਟੰਗਦੀਆਂ ਨਾ ਕੋਈ ਸਰਕਾਰਾਂ ਅੰਦਰ ਆਂਦੀਆਂ ਜਾਂਦੀਆਂ ਸਾਨੂੰ ਕਹਿ ਦਿੰਦੀਆਂ ਪੋਲ ਬਲਵਜ ਬਣਾਉਣੀ ਆ ਕੱਲ ਬਣਾ ਲੈ ਕੋਈ ਨਹੀਂ ਬਣਾਉਂਦਾ ਫੇਰ ਕਹਿ ਕੇ ਚਲੇ ਜਾਂਦੇ ਆ ਮੁੜ ਕੇ ਕੋਈ ਸਾਡਾ ਸੋਚਦਾ ਮੁੜ ਕੇ ਵੜਦਾ ਨਹੀਂ ਸਾਡੇ ਵੱਲ ਤੱਕਦਾ ਨਹੀਂ ਵੀ ਕੋਈ ਹੈਗਾ ਰੰਦਾ ਕਿ ਜਾਂ ਨਹੀਂ ਰੰਦਾ ਕਿ ਜਾਂ ਕਿੱਦਾਂ ਖਾਂਦੇ ਕਿੱਦਾਂ ਰਹਿੰਦੇ ਆ ਸਾਡਾ ਸੋਚਦਾ ਕੁਛ ਨਹੀਂ ਇਹ ਚਾਰ ਪੰਜ ਕਿੱਲੇ ਬਹੁਤ ਔਖੀਆਂ ਕੋਈ ਅਮਰਦਸ ਸਿੰਘ ਜਾਣੇ ਵੀ ਪੈ ਜਾਂਦਾ ਜਾਂ ਕੋਈ ਕੁਛ ਵੀ ਹੁੰਦਾ ਬਹੁਤ ਮੁਸ਼ਕਿਲ ਹੋਈ ਮੇਰਾ ਹਾਂ ਬਹੁਤ ਮੁਸ਼ਕਿਲ ਆ ਬਹੁਤ ਇੱਥੇ ਤੇ ਮੈਂ ਕਹਿੰਦਾ 100 ਤੋਂ ਵੀ ਵੱਧ ਮੁਸ਼ਕਲਾਂ ਸਾਰੀਆਂ ਮੁਸ਼ਕਲਾਂ ਲੰਬੀਆਂ ਸਾਨੂੰ ਸਹੂਲਤ ਲੰਬੀ ਕੋਈ ਨਹੀਂ ਸਾਨੂੰ ਇੱਥੇ ਕੇਸ ਕਿਸਮ ਦੀ ਵੀ ਸਹੂਲਤ ਨਹੀਂ ਆ ਅਸੀਂ ਬੱਚਿਆਂ ਨੂੰ ਇੱਧਰ ਪੜਾਣ ਵਾਸਤੇ ਲਿਆ ਰਹੇ ਆ ਘਰ ਇੱਧਰ ਨਹੀਂ ਆ ਇੱਧਰ ਕਰਨਾ ਪਸ਼ੂ ਸਾਡੇ ਜਿਹੜੇ ਨਾ ਹੁਣ ਮੈਂ ਕੱਲ ਦਾ ਥੇ ਰੋ ਗਿਆ ਪਿਆ ਮੇਰੇ ਪਸ਼ੂ ਭੁੱਖੇ ਮਾਰ ਰਹੇ ਨੇ ਪੰਜ ਛੇ ਪਸ਼ੂ ਰੱਖਿਆ ਮੈਂ ਕਿ ਕਿੱਦਾਂ ਜਾ ਕੇ ਉਹਨੂੰ ਕਿਸ ਮੌਕੇ ਤੇ ਜਾ ਕੇ ਸਾਂਭਣਾ ਐ ਮੈਂ ਪੰਜ ਚਾਰ ਬੋਰੇ ਖਾਦ ਲੈ ਕੇ ਜਾ ਲਿਆ ਇਹਨਾਂ ਨੂੰ ਸਾਂਭਣਾ ਜਾ ਪਸ਼ੂ ਦੇ ਸਾਹਮਣੇ ਮੁਸ਼ਕਲਾ ਬਹੁਤ ਆ ਪੌਲ ਸਾਡਾ ਥੇ ਨਾ ਕਹਿੰਨੇ ਬਣਾਣਾ ਨਾ ਬੰਦਣਾ ਭਗਵਾਨ ਦਾ ਮਨ ਜੀਵਾਨ ਨਾਲ ਬੜੀ ਆਸ ਸੀ ਪਰ ਲੇਕਨ ਇਹ ਵੀ ਜਵਾਬ ਦੇ ਹਾਂਜੀ ਕਿੰਨੇ ਕੁ ਪਿੰਡ ਨੇ ਉਧਰ ਇਹਦੇ ਸੱਤ ਨੇ ਜੀ ਇੱਥੇ ਪਹਿਲਾਂ ਕਿੰਨੇ ਨਲਾਂ ਦੀ ਪਿੰਡਾਂ ਦੀ آبادی ਬਹੁਤ ਹੀ ਕੋ ਦਰਿਆ ਨੇ ਢਾਏ ਕੋ ਲੋਕੀ ਕਿਲਾ ਦੋ ਕਿਲੇ ਵਾਲੇ ਛੱਡ ਕੇ ਚਲ ਗਏ ਕਹਿੰਦੇ ਚਲੋ ਪਾਰ ਚਲੀਏ ਇੱਥੇ ਕੀ ਕਰਨਾ ਉਹ ਆਪਣੇ کاروبار ਲੋਕਾਂ ਪਾਲੇ ਆ ਤੇ ਬਾਕੀ ਪਿੰਡ ਦੇ ਇੱਥੇ ਮੇਰੇ ਖਿਆਲ 15 20 ਪਿੰਡ ਬਸਦੇ ਸੀ 25 ਪਿੰਡ ਵੀ ਹੋਣਗੇ ਕੋਈ ਸਮੇਂ ਨੂੰ ਕੋ ਦਰਿਆ ਦੇ ਬਾਝ ਆ ਗਏ ਕੁਝ ਲੋਕੀ ਛੱਡ ਕੇ ਚਲ ਗਏ ਯਾਦ ਹੋ ਗਿਆ ਉਹ ਦੇਸ਼ ਹਾਂਜੀ ਯਾਦ ਅਸੀਂ ਕਦੋਂ ਆ ਜੀ ਅਸੀਂ ਦੇ ਗੁਲਾਮ ਹੈ ਅੱਜ ਵੀ ਅਸੀਂ ਤਾਂ ਯਾਦ ਹੈ ਹੀ ਨਹੀਂ ਹੋਏ ਹਾਂਜੀ